ਸਤਸੰਗ ਤੋਂ ਬਿਨਾਂ ਤਾਂ ਸੱਤ ਦੇ ਪਾਸੇ ਦੀ ਸੋਝੀ ਪੈਂਦੀ ਹੀ ਨਹੀਂ। ਜਿਵੇਂ ਸਕੂਲਾਂ ਕਾਲਜਾਂ ਤੋਂ ਬਿਨਾਂ ਤਾਂ ਵਿੱਦਿਆ ਪ੍ਰਾਪਤ ਹੁੰਦੀ ਹੀ ਨਹੀਂ ਕਿਸੇ ਨੂੰ, ਇਸੇ ਤਰ੍ਹਾਂ ਹੀ ਸਤਸੰਗ ਤੋਂ ਬਿਨਾਂ ਸੱਤ ਜੋ ਪਰਮਾਤਮਾ ਹੈ ਉਸ ਦੀ ਸੋਝੀ ਨਹੀਂ ਪੈਂਦੀ। ਜਦ ਸਤਸੰਗ ਪ੍ਰਾਪਤ ਹੁੰਦਾ ਹੈ ਫਿਰ ਇਸ ਨੂੰ ਸੱਤ ਦੇ ਪਾਸੇ ਦੀ ਸੋਝੀ ਪੈਂਦੀ ਹੈ। ਇਹ ਅਸੂਲਨ ਗੱਲ ਹੈ। ਇਸ ਵਾਸਤੇ ਸਤਸੰਗ ਮਿਲਦਾ ਹੈ, ਬੜੇ ਭਾਗ ਹੋਣ, ਭਾਗਾਂ ਸਤਸੰਗ ਨਾ ਲੱਭੇ। ਬਿਨ ਸੰਗਤ ਮੈਲ ਭਰੀਜੈ ਜੀਉ। ਪਹਿਲਾਂ ਤਾਂ ਮਨੁੱਖਾ ਦੇਹ ਹੀ ਨਹੀਂ ਮਿਲਦੀ, ਮਨੁੱਖਾ ਦੇਹ ਮਿਲ ਗਈ ਫਿਰ ਇਸ ਨੂੰ ਸਤਸੰਗ ਨਹੀਂ ਮਿਲਦਾ ਬੜੇ ਭਾਗਾਂ ਤੋਂ ਬਿਨਾਂ। ਸਤਸੰਗ ਮਿਲ ਜੇ ਫਿਰ ਇਸ ਨੂੰ ਇਸ ਮਾਰਗ 'ਤੇ ਚੱਲਣਾ ਆਸਾਨ ਹੋ ਜਾਂਦਾ ਹੈ। ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਇਉਂ ਸਤਸੰਗ ਤੋਂ ਬਿਨਾਂ ਮਨ ਦੀ ਮੈਲ, ਜਿਵੇਂ ਕੱਪੜਾ ਸਫੈਦ ਹੁੰਦਾ ਹੈ, ਉਸ ਦੇ ਵਿੱਚ ਮੈਲ ਭਰ ਜਾਏ, ਉਸ ਦੀ ਚਿਟਿਆਈ ਨਜ਼ਰ ਨਹੀਂ ਆਉਂਦੀ, ਕਿਉਂ ਮੈਲ ਨੇ ਢੱਕ ਲਈ ਹੁੰਦੀ ਹੈ। ਜਦੋਂ ਉਸ ਮੈਲ ਨੂੰ ਦੂਰ ਕਰ ਦਿੱਤਾ ਜਾਵੇ ਕਿਸੇ ਤਰੀਕੇ ਸਿਰ, ਸਾਬਣ ਲਗਾ ਕੇ, ਸੱਜੀ ਸੋਡਾ ਜਾਂ ਕੁਛ ਹੋਰ ਖਾਰ ਵਗੈਰਾ ਲਗਾ ਕੇ, ਉਹਦੀ ਚਿਟਾਈ ਵਿੱਚੋਂ ਹੀ ਪ੍ਰਗਟ ਹੋ ਜਾਂਦੀ, ਕਿਤੇ ਗਈ ਨਹੀਂ ਸੀ, ਨਾ ਕਿਤੋਂ ਆਈ ਹੈ। ਇਸੇ ਤਰ੍ਹਾਂ ਪਰਮੇਸ਼ਰ ਸਭ ਦੇ ਅੰਦਰ ਵਸਦਾ ਹੈ। ਜਿਨ੍ਹਾਂ ਦੇ ਹਿਰਦੇ ਸਾਫ਼ ਹਨ ਉਹਨਾਂ ਦੇ ਵਿੱਚ ਉਸ ਦਾ ਅਕਸ ਦੀਂਹਦਾ ਹੈ, ਜਿਹਦੇ ਹਿਰਦੇ ਮੈਲੇ ਹਨ ਉਹਨਾਂ 'ਚ ਦੀਂਹਦਾ ਨਹੀਂ ਹੈ। ਜਿਵੇਂ ਸੂਰਜ ਹਮੇਸ਼ਾ ਅਪਰੋਕਸ਼ ਹੈ, ਇਹ ਕਦੇ ਵਿਨਾਸ਼ ਨਹੀਂ ਹੁੰਦਾ, ਪਰ ਨਜ਼ਰ ਕਿੱਥੇ ਆਉਂਦਾ ਹੈ? ਇੱਕ ਪਾਣੀ ਦਾ ਘੜਾ ਹੈ, ਉਹ ਬਿਲਕੁਲ ਉਹਦਾ ਪਾਣੀ ਸਾਫ਼ ਹੈ ਔਰ ਟਿਕਿਆ, ਉਸ ਦੇ ਵਿੱਚ ਸੂਰਜ ਦਾ ਅਕਸ ਨਜ਼ਰ ਆਏਗਾ ਪੂਰਾ। ਇੱਕ ਪਾਣੀ ਦਾ ਘੜਾ, ਉਹਦਾ ਪਾਣੀ ਮੈਲਾ ਹੈ ਔਰ ਹਿੱਲਦਾ ਹੈ, ਉਹਦੇ ਵਿੱਚ ਦਿਸੇਗਾ ਨਹੀਂ, ਚੌਲਾ ਜਿਹਾ ਪਏਗਾ, ਐਨੇ ਲਸ਼ਕਾਰੇ ਜਿਹੀ ਦਿਸੂ, ਹੋਰ ਨਹੀਂ ਕੁਝ ਨਜ਼ਰ ਆਏਗਾ। ਇੱਕ ਘੜੇ ਦਾ ਪਾਣੀ, ਉਹਦੇ ਉੱਪਰ ਕਾਈ ਆਈ ਹੋਈ ਹੈ ਬਿਲਕੁਲ ਹੀ, ਉਹ ਦਿਸੇਗਾ ਹੀ ਨਹੀਂ। ਇਸੇ ਤਰ੍ਹਾਂ ਪਰਮਾਤਮਾ ਸਾਰੇ ਪਰਿਪੂਰਨ ਹੈ, ਉਹ ਐਸੀ ਵਸਤੂ ਹੈ ਕਦੇ ਹੋਵੇ ਕਦੇ ਨਾ ਹੋਵੇ, ਐਸਾ ਨਹੀਂ ਹੈ। ਸਦੀਵੀ ਹਸਤੀ ਹੈ, ਸਾਹਿਬ ਮੇਰਾ ਸਦਾ ਹੈ, ਦਿਸੇ ਸ਼ਬਦ ਕਮਾਏ, ਉਹ ਅਣਹੋਣੀ ਕਦੇ ਨਾ, ਨਾ ਆਵੇ ਨਾ ਜਾਏ। ਲੇਕਿਨ ਜੀ ਸਰੀਰ ਘੜਾ ਹੈ, ਹਿਰਦਾ ਪਾਣੀ ਹੈ। ਜਿਸ ਸਰੀਰ ਦੇ ਵਿੱਚ ਹਿਰਦਾ ਕਹੀਏ ਮਨ, ਮਨ ਚਿੱਤ ਬੁੱਧ ਹੰਕਾਰ ਨੂੰ ਹਿਰਦਾ ਕਹਿੰਦੇ ਨੇ। ਮਨ ਫੁਰਨੇ ਦਾ ਨਾਂ ਹੈ, ਸੰਕਲਪ ਵਿਕਲਪ, ਚਿੱਤ ਚਿਤਵਨੀ ਚਾਹਨਾ ਦਾ ਨਾਂ ਹੈ, ਬੁੱਧ ਵਿਚਾਰ ਨਿਹਚੇ ਦਾ ਨਾਂ ਹੈ, ਹੰਕਾਰ ਹੰਗਤਾ ਮਮਤਾ ਦਾ ਨਾਂ ਹੈ। ਹੈ ਇੱਕ ਫੁਰਨਾ ਹੀ। ਜਿਨ੍ਹਾਂ ਦੇ ਮਨ ਟਿਕੇ ਹਨ, ਟਿਕਦੇ ਹਨ ਹਮੇਸ਼ਾ ਭਜਨ ਕਰਕੇ, ਐਵੇਂ ਮਨ ਨਹੀਂ ਟਿਕਿਆ ਕਰਦਾ। ਸੋ ਜਿਨ੍ਹਾਂ ਦੇ ਮਨ ਕੁਝ ਦੇਰ ਸਤਸੰਗ ਦੁਆਰਾ ਵੱਡੇ ਭਾਗਾਂ ਨਾਲ ਸਤਸੰਗ ਮਿਲੀ, ਮਨ ਟਿਕਾ ਚ ਆਏ, ਉਹ ਟਿਕੇ ਮਨ ਦੇ ਵਿੱਚ ਉਹਦਾ ਅਕਸ ਪੈਣ ਲੱਗ ਪਿਆ। ਸੋ ਉੱਥੇ ਪ੍ਰਤੀਤ ਹੁੰਦਾ ਬਈ ਹੈ।
ਹੈ ਤਾਂ ਸਾਰੇ ਹੀ। ਦੂਸਰਾ ਸਰੀਰ ਹੈ, ਉਹਦਾ ਅੰਤःਕਰਨ ਇਤਨਾ ਸ਼ੁੱਧ ਨਹੀਂ, ਲੇਕਿਨ ਕੁਛ ਹੈ, ਥੋੜ੍ਹਾ ਬਹੁਤ ਹਿਲਦਾ ਵੀ ਹੈ, ਲੇਕਿਨ ਬਿਲਕੁਲ ਕਾਈ ਨਹੀਂ ਉਹਦੇ ਉੱਪਰ ਆਈ ਹੋਈ। ਉੱਥੇ ਸਿਰਫ ਐਵੇਂ ਝਲਕਾਰੇ ਜਿਹੇ ਪੈਂਦੇ ਹਨ। ਇੱਕ ਸਰੀਰ ਹੈ, ਉਸ ਅੰਤःਕਰਨ ਦੇ ਵਿੱਚ ਇਤਨੀ ਕਾਈ ਆਈ ਹੋਈ ਹੈ, ਬਿਲਕੁਲ ਹੀ ਪਰਦਾ ਆਇਆ ਹੋਇਆ। ਉੱਥੇ ਕਿਵੇਂ ਦਿਸੇ? ਉੱਥੇ ਦੀਂਹਦਾ ਹੀ ਨਹੀਂ, ਹੈ ਹੀ ਨਹੀਂ। ਇਸ ਕਰਕੇ ਉਸਨੂੰ ਕਾਈ ਨੂੰ ਦੂਰ ਕਰਨ ਦਾ ਉਪਾਅ ਹੈ, ਹੌਲੀ ਹੌਲੀ ਸਫਾ ਸਤਸੰਗ ਦੁਆਰਾ ਹੀ ਹੁੰਦਾ। ਇਸ ਮਨ ਕੋ ਜਨਮ ਜਨਮ ਕੀ ਮਲ ਲੱਗੀ, ਕਾਲਾ ਵਾ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵੇ ਜੇ ਸੋ ਧੋਵਣ ਪਾ। ਇਸ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਪਾਪਾਂ ਰੂਪੀ ਮੈਲ ਲੱਗੀ ਹੋਈ ਹੈ। ਕਿਹੋ ਜਿਹਾ ਮੈਲਾ ਹੋਇਆ ਹੈ? ਜਿਵੇਂ ਤੇਲੀਆਂ ਦੇ ਕੋਹਲੂ ਸਾਫ਼ ਕਰਨ ਵਾਲੀ ਟਾਕੀ ਹੁੰਦੀ ਹੈ, ਉਹਦੇ ਵਿੱਚ ਧੰਦਿਆਈ ਸਹਿਤ ਮੈਲ ਪਈ ਹੁੰਦੀ ਹੈ। ਜੇ ਕੋਈ ਉਸ ਨੂੰ ਸਾਬਣ ਲਗਾ ਕੇ ਉਸ ਦੀ ਮੈਲ ਕੱਢਣੀ ਚਾਹੇ, ਨਹੀਂ ਨਿਕਲਦੀ, ਸਾਬਣ ਵਿੱਚੇ ਜੰਮ ਜਾਏਗਾ। ਉਸ ਨੂੰ ਜੁਗਤੀ ਨਾਲ ਸਫਾ ਕਰਦੇ ਹਨ। ਗਰਮ ਪਾਣੀ, ਬਹੁਤ ਗਰਮ ਪਾਣੀ ਉਹਦੇ ਵਿੱਚ ਉਬਾਲਦੇ ਹਨ, ਖਾਰ ਖੂਰ ਪਾ ਕੇ ਫਿਰ ਕਿਤੇ ਉਹ ਮੈਲ ਨਿਕਲਦੀ। ਇਸੇ ਤਰ੍ਹਾਂ ਮਨ ਦੀ ਦਿਸ਼ਾ ਦੱਸੀ ਹੈ, ਮਨ ਨੂੰ ਜਨਮਾਂ ਜਨਮਾਂਤਰਾਂ ਦੀ ਪਾਪਾਂ ਰੂਪੀ ਮੈਲ ਲੱਗੀ ਹੋਈ ਹੈ, ਜਿਸ ਕਰਕੇ ਕਾਲਾ ਸਿਆਹ ਹੋਇਆ। ਇਤਨਾ ਕਾਲਾ ਸਿਆਹ ਹੋ ਗਿਆ ਜਿਵੇਂ ਕੋਹਲੂਆਂ ਦੇ, ਯਾਨੀ ਤੇਲੀਆਂ ਦੇ ਕੋਹਲੂ ਸਾਫ਼ ਕਰਨ ਦੀ ਟਾਕੀ ਹੁੰਦੀ ਹੈ। ਸੋ ਇਸ ਨੂੰ ਸਾਫ਼ ਕਰਨ ਵਾਸਤੇ ਸਤਿਗੁਰ ਮਿਲੇ ਉਲਟੀ ਭਈ ਮਤ ਬਦਲਾਓ। ਜਦੋਂ ਗੁਰੂ ਸ਼ਰਨ ਮਿਲਦੀ ਹੈ, ਗੁਰੂ ਸ਼ਰਨ ਪ੍ਰਾਪਤ ਹੁੰਦੀ ਹੈ, ਇਹਦੀ ਬੁੱਧ ਬਦਲ ਜਾਂਦੀ ਹੈ। ਸਤਸੰਗ ਦੁਆਰਾ ਬੁੱਧ ਬਦਲਦੀ ਹੈ। ਕੁਸੰਗ ਦੁਆਰਾ ਬੁੱਧ ਦੇ ਵਿੱਚ ਇਹ ਗੱਲਾਂ ਬਹਿੰਦੀਆਂ, ਰੱਬ ਹੈ ਨਹੀਂ, ਕਿਉਂਕਿ ਮੈਨੂੰ ਦੀਂਹਦਾ ਨਹੀਂ, ਨਰਕ ਸੁਰਗ ਕੋਈ ਨਹੀਂ, ਕਰਮਾਂ ਦਾ ਫਲ ਕੋਈ ਨਹੀਂ, ਹਿਸਾਬ ਕਿਤਾਬ ਲੈਣ ਵਾਲਾ ਕੋਈ ਨਹੀਂ। ਕੁਸੰਗਤ ਦੁਆਰਾ, ਬੁਰੇ ਲਿਟਰੇਚਰ ਦੁਆਰਾ ਇਹੋ ਜਿਹੇ ਨਿਹਚੇ ਇਹਦੇ ਮਨ ਵਿੱਚ ਬਹਿੰਦੇ ਹਨ। ਪਰ ਜਦੋਂ ਸਤਸੰਗ ਪ੍ਰਾਪਤ ਹੁੰਦਾ ਹੈ, ਫਿਰ ਇਹਦੇ ਨਿਹਚੇ ਬਦਲ ਜਾਂਦੇ। ਸਤਿਗੁਰੂ ਮਿਲੇ ਉਲਟੀ ਭਈ ਮਤ ਬਦਲਾ। ਗੁਰੂ ਮਿਲੇ ਤੇ ਮਤ ਉਲਟ ਹੋ ਜਾਂਦੀ, ਬਦਲ ਜਾਂਦੀ ਹੈ। ਕਿਵੇਂ ਫਿਰ ਉਹ ਨਿਹਚੇ ਕਿਹੋ ਜਿਹੇ ਹੋ ਜਾਂਦੇ ਨੇ? ਪਰਮਾਤਮਾ ਹੈ, ਮੈਨੂੰ ਨਹੀਂ ਦੀਂਹਦਾ, ਕਿਉਂਕਿ ਸਾਰੇ ਕਹਿੰਦੇ ਨੇ ਹਸਤੀ ਚੀਟੀ ਤੇ ਆਦਿ ਏਕ ਖੰਡ ਵਸੇ ਅਨਾਦਿ। ਸ੍ਰਿਸ਼ਟੀ ਤਾਂ ਉਹਦੇ ਵਿੱਚ ਇਉਂ ਵਸਦੀ ਜਿਵੇਂ ਸਮੁੰਦਰ ਪਾਣੀ ਦਾ ਭਰਿਆ ਹੈ। ਪਾਣੀ ਦੇ ਵਿੱਚ ਹਵਾ ਚੱਲੀ ਤੇ ਲਹਿਰਾਂ ਝੱਗ ਬੂੰਦ ਦੇ ਹੋ ਗਏ। ਉਹ ਕਾਹ ਚੋਂ ਹੋਏ? ਪਾਣੀ ਚੋਂ। ਵਿੱਚ ਕੀ ਆ ਉਹਨਾਂ ਦੇ? ਪਾਣੀ। ਤੇ ਫਿਰ ਲੈ ਕਾਹ 'ਚ ਹੋਣਗੇ? ਪਾਣੀ 'ਚ। ਹਰ ਤਿੰਨਾਂ ਹਾਲਤਾਂ ਵਿੱਚ ਪਾਣੀ ਹੀ ਹੈ। ਇਸੇ ਤਰ੍ਹਾਂ ਪਰਮਾਤਮਾ ਤੋਂ ਸ੍ਰਿਸ਼ਟੀ ਪੈਦਾ ਹੋਈ, ਉਹਦੇ ਵਿੱਚ ਹੈ, ਸ੍ਰਿਸ਼ਟੀ ਦੇ ਅੰਦਰ ਬਾਹਰ ਉਹ ਪਰਿਪੂਰਨ ਹੈ। ਅਖੀਰ ਸਾਰੀ ਸ੍ਰਿਸ਼ਟੀ ਉਹਦੇ ਵਿੱਚ ਲੈ ਹੋ ਜਾਏਗੀ। ਗੱਲ ਇਉਂ ਹੈ, ਪਰ ਇਸ ਨੂੰ ਅਜੇ ਇਤਨੀ ਸੋਝੀ ਨਹੀਂ। ਜਦੋਂ ਇਹ ਸਤਸੰਗ ਕਰਨਾ ਸ਼ੁਰੂ ਕਰਦਾ, ਹੌਲੀ ਹੌਲੀ ਇਹਦੀ ਮਤ ਬਦਲਦੀ ਹੈ।
ਫਿਰ ਇਹਦੀ ਮੱਤ ਦੇ ਵਿੱਚ ਕੀ ਕਹੇ ਜਿਹੇ ਚ ਆਉਂਦੇ ਵੀ ਰੱਬ ਹੈ, ਮੈਨੂੰ ਨਹੀਂ ਦਿਸਦਾ, ਇਹਦਾ ਕਾਰਨ ਮਨ ਮੈਲਾ ਹੈ ਮੇਰਾ, ਸੋ ਇਸ ਕਰਕੇ ਨਹੀਂ ਦੀਂਦਾ ਹੈ। ਸ਼ੁੱਧ ਕਿਵੇਂ ਹੋਵੇ? ਸ਼ੁੱਧ ਹੋਣਾ ਭਜਨ ਦੇ ਸੇਵਾ ਆਦਿ ਕਰਨ ਕਰਕੇ ਸ਼ੁੱਧ ਹੋਏਗਾ। ਸ਼ੁੱਧ ਦੀ ਕੀ ਨਿਸ਼ਾਨੀ ਹੈ? ਬੁਰੇ ਖਿਆਲ ਨਾ ਉੱਠਣੇ, ਇਹ ਮਨ ਸ਼ੁੱਧ ਦੀ ਨਿਸ਼ਾਨੀ ਹੈ। ਬੜਾ ਗੰਦਾ ਖਿਆਲ ਉੱਠਣੇ, ਬੁਰੇ ਕੰਮਾਂ ਦੇ ਖਿਆਲ ਉੱਠਣੇ, ਉਹਨੂੰ ਮਨ ਮੈਲਾ ਮੰਨਿਆ ਜਾਂਦਾ ਹੈ। ਮਨ ਦੇ ਖੰਡਾ ਦੀ ਕੀ ਨਿਸ਼ਾਨੀ ਹੈ? ਮਨ ਨੇ ਨਾ ਟਿਕਣਾ, ਪਾਠ ਕਰਨ ਲੱਗਦਾ, ਬੜੀ ਬੜੀ ਛਾਲਾਂ ਮਾਰਦਾ ਹੈ, ਜਾਂ ਇੱਕ ਓੰਕਾਰ ਤੇ ਹੈ, ਇਹ ਅਖੀਰ ਵਿੱਚ ਸ਼ਲੋਕ ਤੇ ਜਾ ਪਹੁੰਚਦਾ ਹੈ। ਇਹ ਮਨ ਦੇ ਖੰਡਾ ਦੀ ਨਿਸ਼ਾਨੀ ਹੈ, ਵਿਖੇਪ ਜਿਹਨੂੰ ਕਹਿੰਦੇ। ਸੋ ਇਹਦੇ ਵਿੱਚ ਇਹ ਨੁਕਸ ਪਏ ਹੋਏ ਹਨ। ਪਰਮਾਤਮਾ ਕਦੇ ਕਿਸੇ ਨੂੰ ਦੂਰ ਨਹੀਂ, ਪਰ ਜਿਸ ਮਨ ਰੂਪੀ ਸ਼ੀਸ਼ੇ ਵਿੱਚ ਉਹਦਾ ਦਰਸ਼ਨ ਹੁੰਦਾ, ਉਹਦੇ ਵਿੱਚ ਮਲ, ਵਿਖੇਪ, ਅਵਰਨ ਤੇ ਨੁਕਸ ਪਏ ਹੋਏ ਹਨ, ਉਹ ਦੂਰ ਕਰਨੇ ਹਨ। ਉਹ ਪਹਿਲੇ ਉਪਾਅ ਸਤਸੰਗ ਹੈ। ਇੱਥੋਂ ਹੌਲੀ ਹੌਲੀ ਦੂਰ ਹੋਣੇ ਸ਼ੁਰੂ ਹੋਣਗੇ। ਸੇਵਾ ਕਰਨ ਲੱਗੇਗਾ ਨਿਸ਼ਕਾਮ ਹੋ ਕੇ, ਇਹਦੇ ਖਿਆਲ ਫਿਰ ਬਦਲਣੇ ਸ਼ੁਰੂ ਹੋ ਜਾਣਗੇ। ਫਿਰ ਥੋੜ੍ਹਾ ਥੋੜ੍ਹਾ ਪਾਠ ਕਰਨ ਲੱਗ ਜਾਏਗਾ, ਫਿਰ ਇੱਥੋਂ ਵੀ ਹੌਲੀ ਹੌਲੀ ਖਿਆਲ ਬਦਲਣਗੇ, ਕਿਉਂਕਿ ਦੂਸਰੇ ਖਿਆਲ ਜੋ ਭਜਨ ਦੇ ਖਿਆਲ ਉਹ ਉਹਨਾਂ ਨੂੰ ਦਬਾਉਣਗੇ। ਹੋਰ ਚੰਗੇ ਗ੍ਰੰਥ ਪੁਸਤਕ ਦੇਖੇਗਾ, ਉਹ ਉਹਦੇ ਬੁਰੇ ਖਿਆਲਾਂ ਨੂੰ ਦਬਾਉਣਗੇ। ਸਤਸੰਗ ਕਰੇਗਾ ਸਤਿਪੁਰਸ਼ਾਂ ਦੇ, ਜਿਹਨ ਆਪਣੇ ਅਮਲ ਵਿੱਚ ਲਿਆਂਦੇ ਬਚਨ ਹਨ, ਉਹਨਾਂ ਦੇ ਬਚਨ ਸੁਣੇਗਾ, ਇਹਨੂੰ ਵਿਸ਼ਵਾਸ ਆਏਗਾ ਵੀ ਠੀਕ ਹਨ ਇਹ ਜੋ ਕੁਛ ਕਹਿੰਦੇ ਹਨ। ਸੋ ਇਉਂ ਹੁੰਦੇ ਹੁੰਦੇ ਖਿਆਲ ਇਹਦੇ ਬਦਲਣ ਲੱਗ ਜਾਣਗੇ, ਮਲ ਦੋਸ਼ ਦੂਰ ਹੋ ਜੂ। ਫਿਰ ਮਹਾਂਪੁਰਖ ਇਹਨੂੰ ਮਨ ਨੂੰ ਟਿਕਾਉਣ ਦੀ ਯੁਕਤੀ ਦੱਸਣਗੇ। ਮਨ ਟਿਕਦਾ ਹੈ, ਇਹ ਨਹੀਂ ਵੀ ਨਹੀਂ ਟਿਕਦਾ। ਸੋ ਜੁਗਤੀਆਂ ਇੱਕ ਨਹੀਂ ਅਨੇਕਾਂ ਜੁਗਤੀਆਂ ਹਨ, ਅਧਿਕਾਰ ਦੇ ਮੁਤਾਬਕ ਅਲੱਗ ਅਲੱਗ ਜੁਗਤੀ ਹਨ। ਭਜਨ ਕਰਨ ਦੀ ਜ਼ੁਬਾਨ ਨਾਲ ਜਾਪ ਕਰਨਾ, ਬਾਣੀ ਪੜ੍ਹਨੀ ਵੀ ਮਨ ਨੂੰ ਟਿਕਾਉਣ ਦੀ ਜੁਗਤੀ ਹੈ। ਮੂਲ ਮੰਤਰ ਇਹਦਾ ਜਾਪ ਕਰਨਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਨਾਨਕ ਹੋਸੀ ਸੱਚ, ਇਹ ਵੀ ਮਨ ਨੂੰ ਟਿਕਾਉਣ ਦੀ ਜੁਗਤੀ ਹੈ। ਤੇ ਫਿਰ ਬਾਣੀ ਪੜ੍ਹਨੀ ਮਨ ਨੂੰ ਟਿਕਾਉਣ ਦੀ ਜੁਗਤੀ ਹੈ। ਸਿਮਰਨ ਕਰਨਾ, ਫਿਰ ਇਹ ਹੌਲੀ ਹੌਲੀ ਮਨ ਨੂੰ ਥੋੜ੍ਹੇ ਦਾਇਰੇ 'ਚ ਲਿਆਉਣਾ। ਜਿਵੇਂ ਘੋੜਾ ਅੜਬ ਹੁੰਦਾ ਹੈ, ਅੜਬ ਘੋੜੇ ਨੂੰ ਸਵਾਰ ਬੜੇ ਲੰਮੇ ਚੱਕਰ ਪਾਉਂਦਾ, ਉਹਦੀ ਅੜਬਾਈ ਜਦੋਂ ਨਿਕਲ ਜਾਂਦੀ ਹੈ ਫਿਰ ਉਹਦਾ ਚੱਕਰ ਖਤਮ ਹੋ ਜਾਂਦਾ। ਮਨ ਰੂਪੀ ਘੋੜਾ ਹੈ, ਇਹ ਅੜਬ ਹੈ, ਬੁਰੇ ਪਾਸੇ ਨੂੰ ਜਾਂਦਾ ਹੈ, ਚੰਗੇ ਪਾਸੇ ਨੂੰ ਆਉਣਾ ਨਹੀਂ ਚਾਹੁੰਦਾ, ਖੜ੍ਹਨਾ ਨਹੀਂ ਚਾਹੁੰਦਾ ਹੈ, ਚੰਚਲ ਹੈ, ਟੱਪੀ ਜਾਂਦਾ, ਸਵਾਰ ਇਹਨੂੰ ਚੱਕਰ ਪਾ ਲੈਂਦਾ। ਮਹਾਂਪੁਰਖਾਂ ਨੇ ਬੜੇ ਬੜੇ ਸਾਧਨ ਕੀਤੇ, ਬਾਣੀ ਦੇ ਪਾਠ ਕਰਨ ਲੱਗੇ, 100-100 200-200 ਪਾਠ ਜਪੁਜੀ ਸਾਹਿਬ ਰੋਜ਼ ਆਰੰਭ ਕਰ ਦੇਣਾ। ਸੋ ਫਿਰ ਸੁਖਮਨੀ ਸਾਹਿਬ ਦੇ 25-25 ਪਾਠ ਰੋਜ਼ ਸ਼ੁਰੂ ਕਰ ਦੇਣੇ। ਇਸੇ ਤਰ੍ਹਾਂ ਜਾਪ ਸਾਹਿਬ ਸ਼ੁਰੂ ਕਰ ਦੇਣੇ, ਜਿਹੜੀ ਲੈ ਲਈ ਸਾਧ ਲੈ ਲਿਆ ਸਾਧਨ ਚਲੇ ਗਏ। ਸੋ ਲੱਗੇ ਰਹੇ ਦਿਨ ਰਾਤ ਉਸ ਨੂੰ। ਪਹਿਲੇ ਪਹਿਲੇ ਜ਼ਬਾਨ ਨਾਲ ਹੁੰਦਾ, ਹੌਲੀ ਹੌਲੀ ਖਿਆਲ ਤੇ ਮਨ ਤੇ ਆ ਪੈਂਦਾ ਹੁੰਦਾ। ਉਹੀ ਜਪੁਜੀ ਸਾਹਿਬ ਦੇ ਪਾਠ ਜਿਹੜੇ ਜ਼ਬਾਨ ਨਾਲ ਪੰਜ ਕਰਨੇ ਔਖੇ ਨਾ ਘੰਟੇ 'ਚ, ਸੁਰਤ ਨਾਲ 20-25 ਹੋ ਜਾਂਦੇ ਹਨ।
ਸੁਰਤ ਹੀ ਖਿਆਲ ਨਾਲ ਇਕਾਗਰਤਾ ਬੜੀ ਹੁੰਦੀ ਹੈ ਤੇ ਔਰ 20-25 ਪਾਠ ਸਹਿਜੇ ਹੀ ਘੰਟੇ 'ਚ ਹੋ ਜਾਂਦੇ ਹਨ। ਇਸੇ ਤਰ੍ਹਾਂ ਹੈ, ਕਿਉਂਕਿ ਸੁਰਤ ਤੇਜ਼ ਹੋ ਜਾਂਦੀ, ਸੁਰਤ ਦੀ ਰਫ਼ਤਾਰ ਬਹੁਤ ਹੀ ਤੇਜ਼ ਹੈ। ਇਸੇ ਤਰ੍ਹਾਂ ਹੌਲੀ ਹੌਲੀ ਮਨ ਨੂੰ ਇਕਾਗਰ ਕਰਨ ਦਾ, ਫਿਰ ਉਸ ਤੋਂ ਬਾਅਦ ਸਿਮਰਨ ਹੈ। ਸਿਮਰਨ, ਸਵਾਸ ਸਵਾਸ ਸਿਮਰਨ ਜਿਹੜਾ, ਇਹ ਵੀ ਮਨ ਨੂੰ ਟਿਕਾਉਣ ਦਾ ਸਾਧਨ ਹੈ। ਦਮ ਦੀ ਮਸ਼ੀਨਰੀ ਚੱਲਦੀ ਹੈ, ਸੌਖਾ ਜਿਹਾ ਉਪਾਅ ਹੈ ਵੀ ਕਰੀ ਚੱਲੋ ਇਹਦੇ ਨਾਲ, ਦੋ ਹਿੱਸੇ ਕਰਕੇ, ਦੋ ਸਿਲੇਬਲ ਕਰਕੇ ਵਾਹਿਗੁਰੂ ਸ਼ਬਦ ਦੇ ਉਹ ਕਰੀ ਚੱਲੋ। ਫਿਰ ਇਸ ਦੇ ਨਾਲ ਵੀ ਮਨ, ਕਿਉਂਕਿ ਦਮ ਦੇ ਨਾਲ ਮਨ ਚੱਲਦਾ ਹੈ, ਆਈ ਜਾਂਦਾ, ਜਾਈ ਜਾਂਦਾ ਹੈ। ਫਿਰ ਇਸ ਨੂੰ ਇੱਕ ਥਾਂ ਟਿਕਾਉਣ ਦਾ ਉਪਾਅ ਦੱਸਦੇ ਨੇ ਸਤਿਪੁਰਸ਼। ਕਹਿੰਦੇ ਨੇ ਹੋਰ ਜੁਗਤੀਆਂ ਹੁੰਦੀਆਂ ਨੇ ਅਲੱਗ ਅਲੱਗ, ਸਾਰਿਆਂ ਨੂੰ ਇੱਕ ਇੱਕ ਜੁਗਤੀ ਮਾਫ ਨਹੀਂ ਆਉਂਦੀ ਹੁੰਦੀ। ਇੱਕ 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 ਬਿਮਾਰੀ ਦੀਆਂ ਕਿੰਨੀਆਂ ਕਿੰਨੀਆਂ ਦਵਾਈਆਂ ਹੁੰਦੀਆਂ ਡਾਕਟਰਾਂ ਦੇ ਪਾਸ, ਇੱਕੋ ਦਵਾਈ ਸਭ ਨੂੰ ਮਾਫ ਨਹੀਂ ਆਉਂਦੀ। ਕਿਸੇ ਨੂੰ ਕੋਈ ਦਵਾਈ ਮਾਫ ਪੈਂਦੀ, ਕਿਸੇ ਨੂੰ ਕੋਈ ਮਾਫ ਆਉਂਦੀ ਹੈ। ਸੋ ਇਸ ਕਰਕੇ ਇਸੇ ਤਰ੍ਹਾਂ ਭਜਨ ਕਰਨ ਦੀਆਂ ਜੁਗਤੀਆਂ ਅਨੇਕਾਂ ਹਨ, ਕਿਸੇ ਨੂੰ ਕੋਈ ਮਾਫ ਆਉਂਦੀ, ਕਿਸੇ ਨੂੰ ਕੋਈ ਮਾਫ ਆਉਂਦੀ ਹੈ। ਅਧਿਕਾਰ ਦੇ ਮੁਤਾਬਕ ਸਤਿਪੁਰਸ਼ ਦੱਸਦੇ ਹਨ। ਸੋ ਜਦੋਂ ਉਸ ਨਾਲ ਨਾ ਠੀਕ ਆਵੇ, ਉਸ ਨੂੰ ਇੱਕ ਥਾਂ ਜਮਾਉਣਾ ਦੱਸਦੇ ਨੇ। ਪਰਾ ਬਾਣੀ ਤੇ ਲਿਆ, ਇੱਥੇ ਬਿਰਤੀ ਟਿਕਾ ਕੇ ਜਾਓ, ਇੱਥੇ ਟਿਕਣ ਲੱਗ ਜਾਂਦਾ। ਫਿਰ ਹਿਰਦੇ 'ਚ ਟਿਕਾ ਲਓ, ਇਸ ਨੂੰ ਬਸੰਤੀ ਬਾਣੀ ਕਹਿੰਦੇ ਨੇ। ਕੰਠ ਹੈ, ਇਸ ਨੂੰ ਮੱਧਮਾ ਬਾਣੀ ਹੈ, ਇੱਥੇ ਟਿਕਾ ਲਓ। ਆਸਾਨ ਤਰੀਕੇ ਨੇ ਬਹੁਤੇ। ਇਸ ਤੋਂ ਅੱਗੇ ਦੋਏ ਅੱਖਾਂ, ਨੱਕ ਦੀ ਜੜ੍ਹ, ਜਿੱਥੇ ਇਹਨਾਂ ਦਾ ਕਨੈਕਸ਼ਨ ਹੈ, ਇਸ ਨੂੰ ਤੀਸਰਾ ਤਿਲ ਜਾਂ ਨੁਕਤਾ ਸਫੈਦਾ ਜਾਂ ਇਸ ਨੂੰ ਆਗਿਆ ਚੱਕਰ ਵੀ ਕਹਿੰਦੇ ਨੇ, ਉੱਥੇ ਬਿਰਤੀ ਟਿਕਾਓ, ਉੱਥੇ ਟਿਕਣ। ਉਸ ਤੋਂ ਉੱਪਰ ਤ੍ਰਿਕੁਟੀ ਸਥਾਨ ਹੈ, ਉਸ ਤੋਂ ਉੱਪਰ ਦਸਵਾਂ ਦੁਆਰ ਹੈ ਜਿੱਥੇ ਬੋਧੀ ਹੁੰਦੀ ਹੈ। ਇਉਂ ਬਿਰਤੀ ਟਿਕਾਉਣ ਦੇ ਥਾਂ ਹਨ, ਜਿੱਥੇ ਜਿੱਥੇ ਅਵਸਥਾ ਠੀਕ ਆਉਂਦੀ, ਮਹਾਂਪੁਰਸ਼ ਨੂੰ ਦੱਸਦੇ ਚਲੇ ਜਾਂਦੇ। ਇਹੀ ਨਹੀਂ ਵੀ ਇੱਕੋ ਹੀ ਬਿਰਤੀ ਇੱਕੋ ਵਾਰੀ ਪੁੱਛਿਆ ਕਾਫੀ ਹੈ। ਨਹੀਂ, ਜਿਹੜੇ ਵੈਸੇ ਤਾਂ ਜਿਹੜੇ ਬਹੁਤ ਕਮਾਈ ਕਰਨ ਵਾਲੇ ਉਹਨਾਂ ਵਿੱਚੋਂ ਆਪਣਾ ਆਪ ਹੀ ਅਨੁਭਵ ਬੜਾ ਫੁਰੀ ਜਾਂਦਾ ਹੁੰਦਾ ਹੈ, ਲੇਕਿਨ ਫਿਰ ਵੀ ਇਸ ਤੋਂ ਇਲਾਵਾ ਅਧਿਕਾਰ ਦੇ ਮੁਤਾਬਕ ਮਹਾਂਪੁਰਸ਼ ਦੱਸਦੇ ਹਨ। ਜੇ ਉਹ ਨਹੀਂ ਮਾਫ ਹੁੰਦੀ ਇੱਕ ਜੁਗਤੀ, ਦੂਜੀ ਬਦਲ ਦਿੰਦੇ, ਐਂ ਕਰ। ਉਹ ਨਹੀਂ ਮਾਫ ਕਰਦੇ, ਹੋਰ ਬਦਲ ਦਿੰਦੇ, ਐਂ ਕਰ। ਜਿਹੜੇ ਸ਼ੌਕ ਰੱਖਦੇ ਨੇ ਮਨ ਨੂੰ ਟਿਕਾਉਣ ਦਾ, ਉਹਨਾਂ ਵਾਸਤੇ ਹੈ ਬਣੀਆਂ ਹੋਈਆਂ ਗੱਲਾਂ। ਸੋ ਇਸ ਕਰਕੇ ਇਹ ਨਹੀਂ ਵੀ ਇੱਕੋ ਹੀ ਹੈ ਬਸ, ਦੂਜੇ ਦਾ ਕੁਛ ਨਹੀਂ ਹੈ। ਸੋ ਇਸ ਵਾਸਤੇ ਮਨ ਅਵਸ਼ ਟਿਕਦਾ ਹੈ, ਇਕਾਗਰ ਹੁੰਦਾ ਹੈ, ਸ਼ੁੱਧ ਹੁੰਦਾ ਹੈ। ਸ਼ੁੱਧ ਔਰ ਇਕਾਗਰ ਮਨ ਜਦੋਂ ਹੋ ਜਾਂਦਾ ਹੈ, ਫਿਰ ਇਸ ਦੇ ਵਿੱਚ ਆਤਮਾ ਦਾ ਅਕਸ ਪੈਂਦਾ। ਉਹ ਕਿਤੇ ਗਿਆ ਨਹੀਂ। ਜਿਵੇਂ ਸ਼ੀਸ਼ਾ ਸਿੱਧਾ ਵੀ ਹੋਵੇ, ਸਾਫ਼ ਵੀ ਹੋਵੇ, ਚਿਹਰੇ ਦੇ ਸਨਮੁਖ ਵੀ ਟਿਕਿਆ ਹੋਵੇ, ਚਿਹਰਾ ਜਿਉਂ ਕਿ ਤਿਉਂ ਨਜ਼ਰ ਆ ਜਾਂਦਾ। ਚਿਹਰੇ 'ਚ ਫਰਕ ਨਹੀਂ, ਪਹਿਲੇ ਹੀ ਫਰਕ ਨਹੀਂ ਸੀ। ਜੇ ਸ਼ੀਸ਼ਾ ਪੁੱਠਾ ਫਿਰ ਵੀ ਚਿਹਰਾ ਜਿਉਂ ਕਿ ਤਿਉਂ ਹੈ। ਜੇ ਫਰਕ ਹੈ ਸ਼ੀਸ਼ੇ ਵਿੱਚ ਹੈ, ਜਦ ਵਿੱਚ ਉਹਦਾ ਅਕਸ ਪ੍ਰਤੀਤ ਹੋਣਾ ਹੈ।
ਸ਼ੀਸ਼ਾ ਕੀ ਹੈ? ਮਨ। ਮਨ ਪੁੱਠਾ ਕੀ ਹੈ? ਨਾਸਤਿਕ ਭਾਵਨਾ ਇਹਦੇ ਚਿੱਤ ਵਿੱਚ ਆਈ ਹੋਈ ਹੈ। ਕੁਸੰਗਤ ਦੇ ਜ਼ੇਰੇ ਅਸਰ, ਬੁਰੇ ਕੰਮਾਂ 'ਚ ਲੱਗਣ ਕਰਕੇ, ਬੁਰਾ ਲਿਟਰੇਚਰ ਪੜ੍ਹਨ ਕਰਕੇ ਇਹਦੇ ਚਿੱਤ ਵਿੱਚ ਬੁਰੇ ਭਾਵਨਾ ਬਹਿ ਜਾਂਦੀ ਹੈ, ਰੱਬ ਹੈ ਨਹੀਂ, ਜੇ ਹੋਣਾ ਕਿਤੇ ਸੱਤਾਂ ਅਸਮਾਨਾਂ 'ਚ ਵਸਦਾ ਹੋਣਾ ਹੈ, ਤੇ ਨਰਕ ਸੁਰਗ ਕੋਈ ਨਹੀਂ, ਕਰਮਾਂ ਦਾ ਫਲ ਕੋਈ ਨਹੀਂ ਹੈ, ਮਨ ਟਿਕ ਹੀ ਨਹੀਂ ਸਕਦਾ। ਇਹੀਆਂ ਜਿਹੀਆਂ ਜਿਹੜੀਆਂ ਇਹਦੇ ਦਿਲ ਵਿੱਚ ਬੈਠੀਆਂ ਨੇ ਪੁੱਠੀਆਂ ਭਾਵਨਾਵਾਂ, ਇਹ ਨਾਸਤਿਕ ਭਾਵਨਾ ਇਹ ਹੈ। ਤੇ ਮਨ ਰੂਪੀ ਸ਼ੀਸ਼ਾ ਪੁੱਠਾ ਹੋਇਆ, ਪਰ ਜਦੋਂ ਸਤਸੰਗ ਕਰਨ ਲੱਗਦਾ ਹੈ, ਸੁਣਨ ਲੱਗਦਾ ਸਤਪੁਰਸ਼ਾਂ ਦੇ ਬਚਨ, ਉਹਨਾਂ ਦੇ ਆਪਣੇ ਅਮਲ ਵਿੱਚ ਲਿਆਂਦੇ ਹੋਏ ਬਚਨ ਹੁੰਦੇ ਹਨ, ਫਿਰ ਉਸ ਮੌਕੇ ਇਸ ਨੂੰ ਵਿਸ਼ਵਾਸ ਆਉਂਦਾ ਹੈ ਤੇ ਫਿਰ ਉਸ ਮੌਕੇ ਉਹਨਾਂ ਦੇ ਦੱਸੇ ਬਚਨਾਂ ਤੇ ਚੱਲਦਾ, ਫਿਰ ਇਹ ਸਿੱਧਾ ਹੋ ਜਾਂਦਾ। ਨਿਸ਼ਕਾਮ ਹੋ ਕੇ ਸੇਵਾ ਕਰਨੀ ਮਨ ਨੂੰ ਸਾਫ਼ ਕਰਦੀ ਹੈ ਵੀ। ਇੱਛਾ ਕੁਛ ਨਾ ਰੱਖਣੀ, ਸੇਵਾ ਕਰਨੀ, ਇਹ ਮਨ ਨੂੰ ਸਫਾ ਕਰਦੀ ਹੈ। ਫਿਰ ਮਨ ਨੂੰ ਟਿਕਾਉਣਾ, ਜੇ ਸ਼ੀਸ਼ਾ ਸਿੱਧਾ ਵੀ ਹੋ ਗਿਆ, ਸਾਫ਼ ਨਹੀਂ ਹੈ, ਚਿਹਰਾ ਫਿਰ ਵੀ ਨਹੀਂ ਦੀਂਹਦਾ ਹੁੰਦਾ। ਫਿਰ ਸ਼ੀਸ਼ਾ ਸਿੱਧਾ ਹੋਵੇ ਔਰ ਸਾਫ਼ ਹੋਵੇ, ਚਿਹਰੇ ਦੇ ਸਨਮੁਖ ਟਿਕਿਆ ਹੋਵੇ, ਫਿਰ ਚਿਹਰਾ ਦੀਂਹਦਾ ਹੁੰਦਾ ਹੈ। ਸੋ ਸਿਮਰਨ ਅਭਿਆਸ ਦੇ ਨਾਲ, ਬਾਣੀ ਦੇ ਪਾਠ ਨਾਲ ਵੀ, ਕੀਰਤਨ ਵਾਲੇ ਮਨ ਨੂੰ ਟਿਕਾਉਣ ਦੇ ਸਾਧਨ ਸਾਰੇ। ਸੋ ਇਹਨਾਂ ਨਾਲ ਫਿਰ ਮਨ ਟਿਕਣ ਲੱਗ ਜਾਂਦਾ ਹੌਲੀ ਹੌਲੀ। ਟਿਕਦੇ ਟਿਕਦੇ ਫਿਰ ਇਹਦੇ ਵਿੱਚ ਜਿਵੇਂ ਸਿੱਧੇ ਸਾਫ਼ ਔਰ ਚਿਹਰੇ ਦੇ ਸਨਮੁਖ ਟਿਕੇ ਸ਼ੀਸ਼ੇ ਵਿੱਚ ਚਿਹਰਾ ਜਿਵੇਂ ਕਿਤੇ ਦਿਸ ਪੈਂਦਾ ਹੈ, ਇਉਂ ਆਤਮਾ ਦਾ ਅਕਸ ਪੈਂਦਾ ਹੈ। ਆਤਮਾ ਕਿਤੇ ਗਿਆ ਨਹੀਂ, ਉਹ ਪਰਿਪੂਰਨ ਵਸਤੂ ਹੈ, ਆਉਣ ਜਾਣੇ ਵਾਲੀ ਹਸਤੀ ਨਹੀਂ ਉਹ। ਸਾਹਿਬ ਮੇਰਾ ਸਦਾ ਹੈ, ਦੀਸੇ ਸ਼ਬਦ ਕਮਾਏ, ਸ਼ਬਦ ਨਾ ਨਾਮ ਦਾ, ਉਹਦੀ ਕਮਾਈ ਕਰਕੇ ਦੀਂਹਦਾ ਉਹ ਅਣਹੋਣੀ ਕਦੇ ਨਾ, ਉਹ ਇਹ ਨਹੀਂ ਕਦੇ ਹੈ ਕਦੇ ਨਹੀਂ ਹੈ, ਐਸੀ ਵਸਤੂ ਨਹੀਂ, ਉਹ ਸਦੀਵੀ ਹਸਤੀ ਹੈ। ਉਹ ਅਣਹੋਣੀ ਕਦੇ ਨਾ, ਨਾ ਆਵੇ ਨਾ ਜਾਏ, ਨਾ ਆਉਂਦਾ ਹੈ ਨਾ ਜਾਂਦਾ, ਸਾਰੇ ਪਰਿਪੂਰਨ ਹੈ। ਸੋ ਇਸ ਕਰਕੇ ਇਉਂ ਉਸ ਦਾ ਦੀਦਾਰ ਹੌਲੀ ਹੌਲੀ ਹੁੰਦਾ ਹੈ। ਜਦੋਂ ਸਤਸੰਗ ਇਸ ਨੂੰ ਪ੍ਰਾਪਤ ਹੋਵੇ, ਫਿਰ ਇਸ ਦਾ ਸਮਝੋ ਜੀਵਨ ਸੁਧਰਨ ਦਾ ਮੌਕਾ ਹੁੰਦਾ। ਸਤਸੰਗ ਹੀ ਪਰਮ ਉਪਾਅ ਹੈ, ਸਤਸੰਗਤ ਭਜਨ। ਜੇ ਕੋਈ ਕਹੇ ਮੈਂ ਸਤਸੰਗ ਤੋਂ ਬਿਨਾਂ ਭਜਨ ਕਰ ਲਾਂਗਾ, ਨਹੀਂ ਹੋ ਸਕਦਾ। ਜੋ ਜੈਸੀ ਸੰਗਤ ਕਰੇ ਸੋ ਤੈਸੋ ਫਲ ਖਾਏ। ਜਿਹੀ ਜਿਹੀ ਸੰਗਤ ਕਰੇਗਾ ਵੈਸਾ ਹੀ ਇਸ ਨੂੰ ਫਲ ਮਿਲੇਗਾ। ਜੇ ਇਹ ਕਹੇ ਮੈਂ ਸੰਗਤ ਤਾਂ ਕਰਾਂ ਸ਼ਰਾਬੀਆਂ ਦੀ ਤੇ ਮਨ ਮੇਰਾ ਟਿਕ ਜਾਏ, ਹੋ ਨਹੀਂ ਸਕੇਗਾ। ਇਸ ਕਰਕੇ ਅਗਰ ਮਨ ਟਿਕਾਉਣਾ, ਮਨ ਟਿਕੇ ਵਾਲਿਆਂ ਦੀ ਸੋਬਤ ਕਰੋ, ਸਤਸੰਗ ਕਰੋ। ਸੋ ਸੁਖ ਮਨ ਦੇ ਟਿਕਾ 'ਚ ਹੈ। ਜਿੰਨਾ ਮਨ ਟਿਕਿਆ ਹੈ, ਸਾਫ਼ ਹੈ, ਉਨਾ ਹੀ ਸੁਖ ਤੇ ਸ਼ਾਂਤ ਹੈ। ਜਿੰਨਾ ਖਿੰਡਿਆ ਮੈਲਾ, ਉਨਾ ਦੁਖੀ ਤੇ ਅਸ਼ਾਂਤ ਹੈ।
ਸੁੱਖ ਹਰ ਇੱਕ ਚਾਹੁੰਦਾ ਹੈ, ਸੁੱਖ ਇਹਦੇ ਅੰਦਰ ਹੈ। ਸੁੱਖ ਦੇ ਵਾਸਤੇ ਬਾਹਰ ਨਹੀਂ ਜਾਣਾ ਪੈਣਾ, ਸੁੱਖ ਦੇ ਵਾਸਤੇ ਮਨ ਨੂੰ ਖਿੱਚ ਕੇ ਬਾਹਰੋਂ ਅੰਦਰ ਲਿਆਉਣਾ ਪੈਂਦਾ, ਬਸ ਇਹੀ ਉਪਾਅ ਹੈ। ਇਸੇ ਦੇ ਜੁਗਤੀਆਂ, ਇਸੇ ਦੇ ਢੰਗ, ਇਸ ਦੇ ਫਾਰਮੂਲੇ, ਇਸ ਦੇ ਤਰੀਕੇ ਸਤਿਪੁਰਸ਼ਾਂ ਨੂੰ ਮਿਲ ਕੇ ਹੀ ਜੀਂਦੇ ਹਨ। ਸ਼ੌਕ ਵਾਲੇ ਬੰਦੇ ਕੁਛ ਕਦੇ ਕਮਾਈ ਕਰਦੇ ਹਨ, ਅਭਿਆਸ ਕਰਦੇ ਹਨ, ਸਫਲਤਾ ਮਿਲ ਜਾਂਦੀ ਹੈ। ਭਾਵੇਂ ਜਿੰਨੀ ਵੱਡੀ ਚੀਜ਼ ਹੋਵੇ, ਵੱਡਾ ਕੰਮ ਹੋਵੇ, ਉਹਦੇ ਵਾਸਤੇ ਵਕਤ ਵੀ ਉਨਾ ਹੀ ਜ਼ਿਆਦਾ, ਖੇਚਲ ਵੀ ਉਤਨੀ ਕਰਨੀ ਪੈਂਦੀ। ਐਂ ਤਾਂ ਹੋ ਨਹੀਂ ਸਕਦਾ ਕੋਈ ਬਈ 2-4 ਦਿਨਾਂ ਦੇ ਵਿੱਚ MA ਦੀ ਡਿਗਰੀ ਹਾਸਲ ਕਰ ਲਵੇ, ਇਹ ਤਾਂ ਬੜਾ ਵਕਤ ਲੱਗਦਾ ਹੈ। ਜਿਵੇਂ।